ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਕਬੀਰ ਮੋਹਿ ਮਰਨੈ ਕਾ ਚਾਉ ਹੈ, ਮਰਉ ਤਾ ਹਰ ਕੈ ਦੁਆਰ। ਮਤ ਹਰ ਪੁਛੈ ਕੌਣ ਹੈ, ਪਰਾ ਹਮਾਰੈ ਬਾਰ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਖਟ ਮਰੈ, ਕਬਹੂ ਨਾ ਛਾਡੈ ਖੇਤ। ਮੈਂ ਨਾਹੀ ਕਛ ਹਉ ਨਾਹੀ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੋ, ਸਦਨਾ ਜਨ ਤੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਗਰੀਬ ਨਵਾਜ਼, ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਵਿੱਤਰ ਮੁਕੱਦਸ ਹਜ਼ੂਰੀ ਅੰਦਰ ਸ਼ਾਮਾਂ ਦੇ ਦੀਵਾਨਾਂ ਅੰਦਰ ਸਜ ਕੇ ਤੁਰਕੀ ਬਾਣੀ ਦੇ ਕੀਰਤਨ ਦਾ ਆਨੰਦ ਭਾਈ ਸਾਹਿਬ ਭਾਈ ਸੁਖਜਿੰਦਰ ਸਿੰਘ ਜੀ ਬਾਬਾ ਬਕਾਲਾ ਸਾਹਿਬ ਵਾਲੇ ਹਜ਼ੂਰੀ ਕੀਰਤਨੀਏ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਤਿੰਨਾਂ ਪਾਸੇ ਸਰਸ ਨੂੰ ਮਾਣਿਆ ਹੈ। ਆਓ ਅਮਰ ਸ਼ਹੀਦ, ਮਹਾਨ ਸ਼ਹੀਦ, ਜ਼ਿੰਦਾ ਸ਼ਹੀਦ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ 'ਤੇ ਤਿੰਨਾਂ ਦੇ ਚਰਨਾਂ 'ਚ, ਸਤਿਗੁਰਾਂ ਦੇ ਚਰਨਾਂ 'ਚ ਨਮਸਕਾਰ ਪ੍ਰਣਾਮ ਕਰਦਿਆਂ ਇਹ ਦਾਤ ਮੰਗੀਏ। ਗੁਰੂ ਕਿਰਪਾ ਕਰੇ ਸਾਨੂੰ ਸਿੱਖੀ ਕਮਾਉਣ ਦੀ, ਨਿਭਾਉਣ ਦੀ ਜਾਚ ਆ ਜਾਏ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀਆਂ ਨੇ ਬੜੇ ਸੋਹਣੇ ਸ਼ਬਦ ਲਿਖੇ ਹੈ ਕਿ ਸਿੱਖ ਹੈ ਜਿਹੜਾ ਉਹ ਮਨ ਕਰਕੇ ਮੁਰੀਦ ਹੁੰਦਾ ਹੈ।
ਜਿਹੜਾ ਮਨ ਕਰਕੇ ਮੁਰੀਦ ਨਹੀਂ ਹੋ ਸਕਦਾ, ਉਹ ਕਦੇ ਤਨ ਕਰਕੇ ਸ਼ਹੀਦ ਨਹੀਂ ਹੋ ਸਕਦਾ। ਮੁਰੀਦ ਸੇਵਕ ਸਿੱਖ ਹੋਣਾ। ਹੁਣ ਮੁਰੀਦ ਦੀਆਂ ਆਪਣੀਆਂ ਨਿਸ਼ਾਨੀਆਂ ਨੇ, ਸ਼ਹੀਦ ਦੀਆਂ ਆਪਣੀਆਂ ਨਿਸ਼ਾਨੀਆਂ ਨੇ। ਪਰ ਇੱਕ ਗੱਲ ਪੱਕੀ ਹੈ, ਮੁਰੀਦ ਹੋਏ ਬਿਨਾਂ ਸ਼ਹੀਦ ਦਾ ਮਰਤਬਾ ਰੁਤਬਾ ਗੁਰੂ ਨਹੀਂ ਦਿੰਦਾ, ਦੁਨੀਆ ਦੇ ਦੇਵੇ ਬਾਤ ਵੱਖਰੀ ਹੈ। ਭਾਈ ਸਾਹਿਬ ਜੀਆਂ ਦੇ ਬਚਨ ਨੇ, ਮੁਰਦਾ ਹੋਏ ਮੁਰੀਦ। ਮੁਰੀਦ ਨੂੰ ਵੀ ਪਹਿਲਾਂ ਮੁਰਦਾ ਹੋਣਾ ਪੈਂਦਾ ਹੈ। ਮੁਰਦਾ ਹੋਣਾ ਕੀ ਹੈ? ਮਨ ਦੇ ਖਿਆਲਾਤ ਖਤਮ ਕਰ ਦੇਣੇ, ਆਪਣੇ ਮਨ ਦੀ ਵਿਚਾਰ ਖਤਮ ਕਰ ਦੇਣੀ। ਗੁਰੂ ਗ੍ਰੰਥ ਸਾਹਿਬ 'ਚ ਪ੍ਰਮਾਣ ਨੇ, ਹਮ ਪੀਛੈ ਲਾਗ ਚੱਲੀ ਜੀਉ। ਮੁਰੀਦ ਹੋਣਾ ਕੀ ਹੈ? ਪਹਿਲਾ ਮਰਨ ਕਬੂਲ, ਇਹ ਹੈ ਮੁਰੀਦ ਹੋਣਾ। ਜੀਵਨ ਕੀ ਛੱਡ ਆਸ, ਇਹ ਹੈ ਮੁਰੀਦ ਹੋਣਾ। ਪਹਿਲਾ ਮਰਨ ਕਬੂਲ, ਪਹਿਲਾ ਮਤਲਬ ਜਿਹੜਾ ਜੀਵਨ ਪਹਿਲਾਂ ਜਿਉਂ ਜਾ ਰਿਹਾ ਇਹਦੇ ਵੱਲੋਂ ਮਰਨਾ ਕਬੂਲ। ਜਿਹੜਾ ਜੀਵਨ ਪਹਿਲਾਂ ਜਿਉਂ ਰਿਹਾ ਇਹਦੀ ਜਿਉਣ ਦੀ ਆਸ ਛੱਡ, ਇੱਦਾਂ ਦਾ ਜੀਵਨ ਗੁਰੂ ਨੂੰ ਪ੍ਰਵਾਨ ਨਹੀਂ ਹੈ। ਫਿਰ ਹੋਏਗਾ ਕੀ? ਕਿਹੜਾ ਜੀਵਨ ਗੁਰੂ ਨੂੰ ਪ੍ਰਵਾਨ ਹੈ? ਹੋ ਹੋ ਸਭਨਾ ਕੀ ਰੇਣੁਕਾ, ਗੁਰੂ ਦੇ ਸੰਗਤ ਦੀ ਤੇ ਗੁਰੂ ਦੇ ਚਰਨਾਂ ਦੀ ਰੇਨ ਹੋ, ਕਿਉਂਕਿ ਜਿਹੜਾ ਮੁਰੀਦ ਹੋਣਾ ਨਾ ਇਹ ਵੀ ਸੌਖਾ ਨਹੀਂ ਹੈ। ਹੋ ਹੋ ਸਭਨਾ ਕੀ ਰੇਣੁਕਾ, ਮਹਾਰਾਜ ਕਹਿੰਦੇ ਹੁਣ ਆ ਸਾਡੇ ਵੱਲ ਤਾਂ ਆਓ ਹਮਾਰਾ ਪਾਸ। ਇਸ ਤਰੀਕੇ ਨਾਲ ਮੁਰੀਦ ਹੋ ਸਕਦਾ ਕੋਈ। ਫਿਰ ਜਿਹੜਾ ਮਨ ਕਰਕੇ ਮੁਰੀਦ ਹੋ ਗਿਆ ਨਾ ਗੁਰਮੁਖੋ, ਉਹਨੂੰ ਗੁਰੂ ਗ੍ਰੰਥ ਸਾਹਿਬ ਕਹਿੰਦੇ ਇਹ ਦੁਨੀਆ ਦਾ ਸਭ ਤੋਂ ਵਧੀਆ ਸੂਰਮਾ ਹੈ। ਮੈਨੂੰ ਪਤਾ ਵੀ ਇਹ ਸ਼ਬਦ ਥੋੜ੍ਹੇ ਰੱਬੀ ਬਾਣੀ ਦੇ ਤੇ ਇਤਿਹਾਸ ਦੇ ਗੰਭੀਰ ਹੁੰਦੇ ਨੇ, ਇਹ ਕਈ ਵਾਰੀ ਸਾਡੇ ਸਮਝ ਵਿੱਚ ਜਾਂ ਆਉਂਦੇ ਨਹੀਂ ਪੂਰੇ, ਜਾਂ ਅਸੀਂ ਉਹਨਾਂ ਨੂੰ ਆਪਣੀ ਪਕੜ 'ਚ ਨਹੀਂ ਰੱਖ ਪਾਉਂਦੇ। ਹੁਣ ਭਾਈ ਗੁਰਦਾਸ ਜੀ ਮੁਰੀਦ ਦੀਆਂ ਦੋ ਨਿਸ਼ਾਨੀਆਂ ਦਿੰਦੇ ਨੇ। ਕਹਿਣ ਲੱਗੇ ਮੁਰੀਦ ਦੀ ਨਿਸ਼ਾਨੀ ਹੈ ਸਬਰ ਤੇ ਸ਼ਹੀਦ ਦੀ ਨਿਸ਼ਾਨੀ ਹੈ ਸਿਦਕ। ਸਬਰ ਨਹੀਂ ਹੈ ਤੇ ਕੋਈ ਮੁਰੀਦ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ 'ਚ ਇਹਦੇ ਵੀ ਪ੍ਰਮਾਣ ਨੇ। ਮਹਾਰਾਜ ਕਹਿਣ ਲੱਗੇ ਜੇ ਸਬਰ ਹੈ ਤਾਂ ਕੋਈ ਮੁਰੀਦ ਹੈ। ਸਬਰ ਇਹੋ ਸੁਆਓ ਜੇ ਤੂੰ ਬੰਦਾ, ਦ੍ਰਿੜ ਕਰਹਿ ਵੱਧ ਥੀਵੈਂ ਦਰਿਆਓ, ਟੁੱਟ ਨਾ ਥੀਵੈਂ ਵਾਹੜਾ। ਸਬਰ ਹੈ ਤਾਂ ਮੁਰੀਦ ਹੈ, ਨਹੀਂ ਸਬਰ ਹੀ ਨਹੀਂ ਤੇ ਸਿੱਖ ਕੀ ਹੈ, ਮੁਰੀਦ ਕੀ ਹੈ? ਸਭ ਤੋਂ ਪਹਿਲਾਂ ਧਰਮ ਦੀ ਦੁਨੀਆ 'ਚ ਸਬਰ ਹੈ। ਤੇ ਮਹਾਰਾਜ ਜੀ ਕਹਿਣ ਲੱਗੇ ਜੇ ਸਬਰ ਹੈ ਤੇ ਸਮਝ ਲਾ ਮੁਰੀਦ ਹੋ ਗਿਆ, ਤੇ ਜੇ ਸ਼ਹੀਦ ਹੋਣਾ ਫਿਰ ਸਿਦਕ ਚਾਹੀਦਾ, ਸਿਦਕ ਬਿਨਾਂ ਸ਼ਹਾਦਤ ਨਹੀਂ। ਅਗਲੀ ਗੱਲ ਮੁਰੀਦ ਤੇ। ਹੁਣ ਜਿਹੜਾ ਮੁਰੀਦ ਹੁੰਦਾ ਨਾ ਜੀ ਮਨ ਕਰਕੇ, ਉਹਨੂੰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਬਚਨ ਆਪ ਜੀ ਨੇ ਸਰਵਣ ਕੀਤੇ ਹੋਣੇ। ਮਹਾਰਾਜ ਕਹਿੰਦੇ ਉਹ ਸੂਰਮਾ ਹੈ। ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਐਕਸਪਲੇਨ ਕਰਨ ਲੱਗੇ ਹਾਂ, ਜਿੰਨੀ ਬਾਤ ਹੋ ਜਾਏਗੀ। ਹੁਣ ਮੇਰੇ ਵੱਸ ਨਹੀਂ, ਇਤਿਹਾਸ ਹੈ, ਆਪਾਂ ਵਿੱਚੋਂ ਵਿੱਚੋਂ ਕਦਮ ਨਹੀਂ ਰੱਖਣੇ, ਥੋੜ੍ਹੀ ਜਿਹੀ ਲੜੀ ਬਣਾਵਾਂਗੇ, ਬਾਕੀ ਕੱਲ੍ਹ ਦਿਨ ਦੇ ਦੀਵਾਨ 'ਚ ਇਹਨੂੰ ਅੱਗੇ ਸਮਝ ਕੇ ਸ਼ਹਾਦਤ ਦੀ ਬਾਤ ਕਰਾਂਗੇ। ਕਿਉਂਕਿ ਬਾਬਾ ਦੀਪ ਸਿੰਘ ਸਾਡੇ ਇਤਿਹਾਸ ਦੇ ਕੁਝ ਐਸੇ ਸ਼ਖਸੀਅਤਾਂ ਨੇ ਜਿਨ੍ਹਾਂ 'ਚ ਮਹਾਰਾਜ ਸਤਿਗੁਰੂ ਗੁਰੂ ਸਾਹਿਬਾਂ ਦੇ ਵੀ ਚਾਰ ਸਰੀਰ ਨੇ, ਜਿਨ੍ਹਾਂ ਦਾ ਅਸੀਂ ਜ਼ਿਕਰ ਬਹੁਤ ਘੱਟ ਕਰਦੇ ਹਾਂ। ਜਿਵੇਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਕੇਵਲ ਇੱਕ ਪੁਆਇੰਟ ਹੈ, ਅਸੀਂ ਸਿਰਫ ਇੱਕ ਸਾਖੀ ਦਾ ਜ਼ਿਕਰ ਕਰਨੇ ਆ ਪੰਜੋਖਰਾ ਸਾਹਿਬ ਦਾ। ਹਾਲਾਂਕਿ ਮਹਾਰਾਜ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਹੁਕਮਨਾਮੇ ਨੇ ਔਰਤ ਲਈ, ਬੀਬੀਆਂ ਲਈ ਕਿ ਕੁੜੀ ਮਾਰ ਸਿੱਖ ਨਹੀਂ ਤੇ ਕੁੜੀ ਮਾਰ ਦਰਬਾਰ 'ਚ ਨਹੀਂ ਆ ਸਕਦਾ। ਕਾਬਲ ਦੀ ਸੰਗਤ ਦੇ ਨਾਮ ਮਹਾਰਾਜ ਜੀ ਦੇ ਸੰਦੇਸ਼ ਨੇ, ਲੰਬਾ ਦੇਸ਼ ਲਿਖਿਆ ਹੋਇਆ, ਇਸੇ ਨੂੰ ਕਹਿੰਦੇ ਸਨ ਪਹਿਲਾਂ, ਪਰ ਨਹੀਂ ਖਿਆਲ ਕਰਦੇ ਅਸੀਂ। ਗੁਰੂ ਹਰਰਾਏ ਸਾਹਿਬ ਮਹਾਰਾਜ, ਉਹਨਾਂ ਦੇ ਨਾਲ ਵੀ ਜੁੜੀਆਂ ਇੱਕ ਦੋ ਘਟਨਾਵਾਂ ਨੇ। ਗੁਰੂ ਅੰਗਦ ਦੇਵ ਸਾਹਿਬ ਮਹਾਰਾਜ, ਉਹਨਾਂ ਨਾਲ ਵੀ ਇੱਕ ਦੋ ਨੇ। ਇਵੇਂ ਬਾਬਾ ਦੀਪ ਸਿੰਘ ਨੇ ਨਾ ਜਿਹੜੇ, ਉਹਨਾਂ ਨਾਲ ਅਸੀਂ ਇੱਕੋ ਹੀ ਘਟਨਾ ਦਾ ਵਰਣਨ ਕਰਨੇ ਆ, ਪਰ ਆਪਾਂ ਉਹਨਾਂ ਦੇ ਜੀਵਨ ਚੋਂ ਲੰਘਣ ਦਾ ਯਤਨ ਕਰਾਂਗੇ ਤਾਂ ਕਿ ਕਿਤੋਂ ਨਾ ਕਿਤੋਂ ਸਾਨੂੰ ਕੋਈ ਰਸ ਦੀ ਕਣੀ ਮਿਲੇ। ਬੇਨਤੀ ਤੇ ਆਇਓ, ਮੁਰੀਦ ਤੋਂ ਸ਼ਹੀਦ, ਇਹ ਬਾਬਾ ਦੀਪ ਸਿੰਘ ਦਾ ਜੀਵਨ ਹੈ। ਕਲਮ ਤੋਂ ਕਿਰਪਾਨ, ਇਹ ਵੀ ਬਾਬਾ ਦੀਪ ਸਿੰਘ ਦਾ ਜੀਵਨ ਹੈ। ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਇਤਿਹਾਸ ਵੱਲ ਆਉਣ ਤੋਂ ਪਹਿਲਾਂ ਰੱਬੀ ਬਾਣੀ ਚੋਂ ਇੱਕ ਪ੍ਰਮਾਣ ਹੋਰ ਲਿਓ। ਮਹਾਰਾਜ ਕਹਿੰਦੇ ਮੁਰੀਦ ਹੀ ਸੂਰਮਾ ਹੁੰਦਾ ਹੈ। ਗੁਰੂ ਗ੍ਰੰਥ ਸਾਹਿਬ 'ਚ ਪੰਜ ਤਰ੍ਹਾਂ ਦੇ ਸੂਰਮਿਆਂ ਦਾ ਜ਼ਿਕਰ ਹੈ। ਇੱਕ ਉਹ ਸੂਰਮਾ ਜਿਹੜਾ ਮੈਦਾਨੇ ਜੰਗ ਅੰਦਰ ਜੂਝ ਕੇ ਸ਼ਹੀਦ ਹੁੰਦਾ ਹੈ, ਪਰ ਉਹ ਸੂਰਮੇ ਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਜਾ ਕੋ ਹਰ ਰੰਗ ਲਾਗੋ ਇਸ ਯੁੱਗ ਮੈਂ ਸੋ ਕਹੀਅਤ ਹੈ ਸੂਰਾ। ਮਨ ਨੂੰ ਰੱਬ ਦੇ ਨਾਮ ਦਾ ਰੰਗ ਲੱਗਣਾ ਹੀ ਕੀ ਹੈ? ਮੁਰੀਦ ਹੋਣਾ। ਤੇ ਉਸ ਸੂਰਮੇ ਦੀ ਗੁਰਮੁਖੋ ਨਿਸ਼ਾਨੀ ਪਤਾ ਕੀ ਹੈ? ਇੱਥੇ ਅੱਗੇ ਪ੍ਰਮਾਣ ਹੈ, ਆਤਮ ਜਿਨੈ ਸਗਲ ਵਸ ਤਾਕੈ ਜਾ ਕਾ ਸਤਿਗੁਰ ਪੂਰਾ। ਉਹ ਆਤਮਿਕ ਜੇਤੂ ਹੁੰਦਾ, ਗਿਆਨ ਕਰਮ ਇੰਦਰੀਆਂ ਤੇ ਉਹਦਾ ਕੰਟਰੋਲ ਹੁੰਦਾ ਹੈ। ਆਤਮਿਕ ਜੇਤੂ, ਮਨ ਦਾ ਜੇਤੂ। ਤੇ ਮਹਾਰਾਜ ਸਤਿਗੁਰੂ ਕਹਿਣ ਲੱਗੇ ਫਿਰ ਜਿਹੜਾ ਮੁਰੀਦ ਹੈ ਨਾ, ਉਹ ਸੂਰਮਾ ਹੈ। ਚਲੋ ਪੰਜਾਂ ਨੂੰ ਸੰਖੇਪ ਗਿਣਦੇ ਹਾਂ। ਪਹਿਲਾ ਸੂਰਮਾ ਗੁਰਮੁਖ ਉਹ ਹੈ ਜਿਹੜਾ ਮੈਦਾਨੇ ਜੰਗ ਵਿੱਚ ਪੁਰਜਾ ਪੁਰਜਾ ਕੱਟ ਮਰਦਾ ਪਰ ਛੱਡਦਾ ਨਹੀਂ। ਦੂਜਾ ਸੂਰਮਾ ਉਹ ਹੈ ਜਿਹਨੂੰ ਨਾਮ ਦਾ ਰੰਗ ਲੱਗ ਜਾਂਦਾ ਹੈ। ਤੀਜਾ ਸੂਰਮਾ ਉਹ ਹੈ ਜਿਹੜਾ ਹੰਕਾਰ ਨੂੰ ਮਾਰ ਲੈਂਦਾ ਹੈ। ਮਹਾਰਾਜ ਦੇ ਬਚਨ ਨੇ ਨਾ, ਨਾਨਕ ਸੋ ਸੂਰਾ ਵਰਿਆਮ ਜਿਨ ਵਿੱਚੋਂ ਦੁਸ਼ਟ ਅਹੰਕਾਰਨ ਮਾਰਿਆ। ਫਿਰ ਕਿਤੇ ਮਹਾਰਾਜ ਜੀ ਦੇ ਬਚਨ ਨੇ, ਜਿਹਨੂੰ ਗੁਰੂ ਨਿਵਾਜ ਦੇਵੇ ਉਹ ਵੀ ਸੂਰਮਾ ਹੈ, ਜਿਸ ਹੈ ਨਿਵਾਜੇ ਸੋ ਜਨ ਸੂਰਾ। ਹੁਣੇ ਮਹਾਰਾਜ ਦੇ ਪ੍ਰਮਾਣ ਨੇ ਗੁਰੂ ਗ੍ਰੰਥ ਸਾਹਿਬ ਸੂਰਮਾ। ਤੇ ਸਤਿਗੁਰੂ ਕੀ ਪਾਵਨ ਬਾਣੀ ਦੇ ਇਹਨਾਂ ਪ੍ਰਮਾਣਾਂ ਦੇ ਤਹਿਤ ਮੈਂ ਗੱਲ ਨੂੰ ਸ਼ੁਰੂ ਕਰਾਂ। ਮੁਰੀਦ ਤੋਂ ਸ਼ਹੀਦ। ਪਹਿਲਾਂ ਮੁਰੀਦ ਕਿਵੇਂ ਹੁੰਦੇ ਨੇ? ਅਸੀਂ ਇੱਕ ਇਤਿਹਾਸ 'ਚ ਜ਼ਿਕਰ ਪੜ੍ਹਨੇ ਆ ਮਾਤਾ ਜਿਉਣੀ ਤੇ ਭਾਈ ਭਗਤੂ ਜੀ।
ਇਹਨਾਂ ਦਾ ਪਿੰਡ ਹੈ ਪਹੂਵਿੰਡ। ਪਰ ਤੁਹਾਨੂੰ ਹੈਰਾਨੀ ਹੋਏਗੀ, ਭਾਈ ਭਗਤੂ ਜੀ ਦੇ ਸ਼ਹੀਦ ਬਾਬਾ ਦੀਪ ਸਿੰਘ ਦੇ ਦਾਦਾ ਜੀ ਸੀ ਕਰਮ ਸਿੰਘ, ਗੁਰਮੁਖੋ ਸ਼ਹੀਦ ਹੋਏ। ਇਹ ਗੱਲ ਠੀਕ ਹੈ ਵੀ ਉਹਨਾਂ ਦੀ ਜਿਹੜੀ ਸ਼ਹਾਦਤ ਦਾ ਸਥਾਨ ਹੈ, ਕਈਆਂ ਨੇ 1726 ਡਲਵਾ ਪਿੰਡ ਵਿੱਚ ਭਾਈ ਤਾਰਾ ਸਿੰਘ ਦੇ ਵਾੜੇ 'ਤੇ ਜਦੋਂ ਹਮਲਾ ਹੁੰਦਾ ਨਾ, ਤੇ ਉਹਦੇ ਵਿੱਚ ਮੰਨਿਆ ਹੋਇਆ। ਕਈਆਂ ਨੇ ਹੋਰ ਜਗ੍ਹਾ ਮੰਨੀ। ਗੱਲ ਇਹ ਪੱਕੀ ਹੈ ਵੀ ਉਹਨਾਂ ਦੇ ਦਾਦਾ ਜੀ ਸ਼ਹਾਦਤ ਦਾ ਜਾਮ ਪੀ ਗਏ। ਅੱਗੇ ਹੁਣ ਗੁਰਮੁਖੋ 11 ਸਾਲ ਉਮਰ ਨੂੰ ਗੁਜ਼ਰ ਗਏ। 1671 ਵਿੱਚ ਭਾਈ ਭਗਤੂ ਤੇ ਮਾਤਾ ਜਿਉਣੀ ਦੀ ਸ਼ਾਦੀ ਹੋਈ। 11 ਸਾਲ ਘਰ ਵਿੱਚ ਕੋਈ ਔਲਾਦ ਨਹੀਂ ਆਈ। ਤੇ ਹੁਣ ਆਪਾਂ ਕੀ ਕਰਦੇ ਹਾਂ, ਸਿੱਖ ਨੂੰ ਕਰਨਾ ਵੀ ਚਾਹੀਦਾ, ਕੋਈ ਮਨਾ ਨਹੀਂ ਹੈ। ਇਹ ਬਾਤ ਵੱਖਰੀ ਹੈ ਵੀ ਅੱਜ ਗੁਰੂ ਤੋਂ ਅਸੀਂ ਕੁਝ ਆਪ ਦੂਰ ਹੋ ਰਹੇ, ਕੁਝ ਕੀਤਾ ਜਾ ਰਿਹਾ ਜਾਂ ਅਣਜਾਣੇ ਵਿੱਚ ਜਾਂ ਜਾਣੇ ਵਿੱਚ। ਜਦੋਂ ਵੀ ਸਿੱਖ ਨੂੰ ਕਿਸੇ ਵਸਤੂ ਦੀ ਲੋੜ ਹੁੰਦੀ ਨਾ, ਉਹ ਧਨ ਹੋਵੇ, ਉਹ ਧਰਮ ਹੋਵੇ, ਉਹ ਪਦਾਰਥ ਹੋਵੇ, ਉਹ ਪਰਮਾਰਥ ਹੋਵੇ, ਉਦੋਂ ਹੀ ਸਿੱਖ ਗੁਰੂ ਆ ਕੇ ਅੱਗੇ ਆ ਕੇ ਬੇਨਤੀ ਕਰਦਾ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ। ਤੇ ਮਹਾਰਾਜ ਜਵਾਬ ਦਿੰਦੇ ਨੇ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ। ਇਤਿਹਾਸ ਕਹਿੰਦਾ ਦੋਨੋਂ ਪਤੀ ਪਤਨੀ ਦੰਪਤੀ ਪਰਿਵਾਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਸੇਵਾ ਕਰਨ ਜਾਂਦੇ ਨੇ। ਤੇ ਹੁਣ ਕੁਦਰਤ ਨੇ ਵੀ ਜਿਹੜੀ ਚੀਜ਼ ਦੀ ਕਮੀ ਹੋਵੇ ਬੰਦਾ ਉਹ ਹੀ ਮੰਗੇਗਾ। ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਰੋਜ਼ ਨੇ, ਮੈਂ ਕਈ ਵਾਰ ਬੇਨਤੀ ਕਰਨਾ, ਬਾਤ ਜੋੜਨ ਲਈ ਕਹਿ ਰਿਹਾ ਕਿ ਫਿਰ ਤੁਰਾਂਗੇ, ਵੀ ਭਾਈ ਭਗਤੂ ਜੀ ਹੋਏ ਨੇ ਨਾ ਜਿਹੜੇ ਮਾਲਵੇ ਦੇ ਜਿੰਨੇ ਪਿੰਡ ਨੇ ਉਹਨਾਂ ਦੇ ਆਪਾਂ ਕਹੀਏ ਪਰਿਵਾਰ ਦਾ ਪਿਛੋਕੜ ਹੈ। ਭਾਈ ਭਗਤੂ ਤੋਂ ਹੀ ਸਾਰੇ ਦਾ ਸਾਰਾ ਮਾਲਵੇ ਦੇ ਇਲਾਕੇ ਦੇ ਮੁੱਖ ਪਿੰਡ ਉਹਨਾਂ ਦੇ ਪਰਿਵਾਰਾਂ ਦੇ ਪਿੰਡ ਨੇ। ਬੜਾ ਵੱਡਾ ਪਿੰਡ ਹੈ ਭਾਈ ਕੀ ਸਮਾਧ। ਇੱਥੇ ਭਾਈ ਭਗਤੂ ਜੀ ਨੂੰ ਜਦੋਂ ਆਪਾਂ ਪੜ੍ਹਾਂਗੇ ਤੇ ਜਦੋਂ ਇਹਨਾਂ ਸਾਰੇ ਭਾਈ ਰੂਪਾ ਇਹ ਦੋ ਤਿੰਨ ਜਿਹੜੇ ਪਰਿਵਾਰ ਨੇ ਇਹਨਾਂ ਦੇ ਵਸਾਏ ਹੋਏ ਨੇ। ਪਰ ਭਾਈ ਭਗਤੂ ਉਹ ਨੇ ਜਿਹੜੇ ਗੁਰੂ ਰਾਮਦਾਸ ਸਾਹਿਬ ਨੇ ਬਾਬੇ ਆਦਮ ਨੂੰ ਬਚਨ ਕਰਕੇ ਪਹਿਲਾਂ ਇਹ ਬਚਨ ਕਹਿ ਕੇ ਤੁਹਾਡੇ ਘਰ ਪੁੱਤਰ ਆਏਗਾ ਤੇ ਨਾਮ ਰੱਖਿਓ, ਉਹ ਔਲਾਦ ਪੈਦਾ ਹੋਈ ਸੀ। ਤੇ ਹੁਣ ਨਾਮ ਜੁੜ ਗਿਆ, ਇਹਨੂੰ ਭੁਲੇਖੇ 'ਚ ਨਾ ਰਿਹੋ। ਮੈਂ ਅੱਜ ਇਹ ਜ਼ਿਕਰ ਭਾਈ ਭਗਤੂ ਜੀ ਦਾ ਕੀਤਾ ਜਿਹੜੇ ਮਾਲਵੇ ਇਲਾਕੇ 'ਚ ਨੇ। ਇਹਨਾਂ ਜੀ ਦਾ ਨਾਮ ਬਾਬਾ ਦੀਪ ਸਿੰਘ ਜੀ ਦੇ ਪਿਤਾ ਦਾ ਨਾਮ ਵੀ ਛੋਟਾ ਨਾਮ ਜਾਂ ਅੰਮ੍ਰਿਤ ਛਕਣ ਤੋਂ ਪਹਿਲਾਂ ਨਾਮ ਭਾਈ ਭਗਤੂ ਹੈ। ਨਾਮ ਆਪਾਂ ਸ਼ਬਦ ਵਰਤਾਂਗੇ ਭਗਤ ਸਿੰਘ। ਉਹਨਾਂ ਆ ਕੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਨੀ, ਸੱਚੇ ਪਾਤਸ਼ਾਹ ਔਲਾਦ ਦਿਓ। ਦੋ ਚੀਜ਼ਾਂ ਮੰਗਣੀਆਂ ਜਿਹੜੀਆਂ ਬਹੁਤ ਜ਼ਰੂਰੀ ਨੇ ਸਿੱਖ ਲਈ।
ਔਲਾਦ ਮੰਗ ਲੈਣੀ, ਧਨ ਮੰਗ ਲੈਣਾ ਬੁਰੀ ਗੱਲ ਨਹੀਂ ਹੈ, ਲੋੜ ਹੈ, ਪਰ ਦੋ ਗੱਲਾਂ ਮੰਗਣੀਆਂ। ਜਦੋਂ ਔਲਾਦ ਮੰਗਣੀ ਨਾ, ਤੇ ਜਾਂ ਔਲਾਦ ਰੱਬ ਨੇ ਦਿੱਤੀ ਉਹਦੇ ਲਈ ਇਹ ਦਾਤ ਮੰਗਣੀ, ਸਤਿਗੁਰੂ ਕਿਰਪਾ ਕਰੀ ਇਸ ਔਲਾਦ ਨੂੰ ਆਪਣੀ ਸਿੱਖੀ ਜੜ ਨਾਲ ਜੋੜ ਕੇ ਰੱਖੀ। ਸਿੱਖ ਪਤਾ ਕੀ ਮੰਗਦੇ ਰਹੇ ਨੇ? ਸਿੱਖਾਂ ਨੇ ਕਦੇ ਨਹੀਂ ਸੀ ਮੰਗਿਆ ਵੀ ਮੇਰੇ ਜਹਾਜ਼ ਚੱਲਣ, ਮੇਰੀ ਧਨ ਵਧੇ, ਇਹ ਤੇ ਗੁਰੂ ਆਪੇ ਦੇਈ ਜਾਂਦਾ ਤਰੁੱਠ ਕੇ। ਸਿੱਖ ਜਦੋਂ ਵੀ ਮੰਗਦੇ ਰਹੇ ਆ, ਇਹ ਮੰਗਦੇ ਰਹੇ ਆ, ਮਹਾਰਾਜ ਸਾਡੀਆਂ ਪੀੜ੍ਹੀਆਂ ਵਿੱਚ ਸਿੱਖੀ ਹੋਵੇ। ਭਾਈ ਸਾਲੋ ਦਾ ਜੀਵਨ ਪੜ੍ਹਿਓ ਕਦੇ, ਵਿਸ਼ਾ ਵੱਖਰਾ ਹੈ। ਜਦੋਂ ਇਹ ਦਾਤ ਭਾਈ ਭਗਤੂ ਜੀ, ਮਾਤਾ ਜਿਉਣੀ ਜੀ ਮੰਗਦੇ ਰਹੇ ਨਾ, ਤੇ ਇਤਿਹਾਸ ਕਹਿੰਦਾ 10 ਸਾਲਾਂ ਬਾਅਦ ਕੁੱਖ ਨੂੰ ਭਾਗ ਲੱਗੇ। ਹੁਣ ਤੁਸੀਂ ਵੇਖੋ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ ਦੀ ਸੇਵਾ, ਗੁਰੂ ਰਾਮਦਾਸ ਸਾਹਿਬ ਦੇ ਦਰ ਦੀਆਂ ਬਰਕਤਾਂ ਤੇ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਆਗਮਨ ਹੈ। ਇਤਿਹਾਸ ਦੀਆਂ ਤਿਥੀਆਂ ਮੁਤਾਬਕ ਕਈਆਂ 26 ਲਿਖਿਆ, 27 ਜਨਵਰੀ 1682 ਨੂੰ ਪਹੂਵਿੰਡ ਵਿੱਚ ਹੋਇਆ। ਜਦੋਂ ਜਨਮ ਹੋ ਗਿਆ, ਆਗਮਨ ਹੋ ਗਿਆ ਨਾ, ਨਾਮ ਰੱਖ ਦਿੱਤਾ ਦੀਪਾ ਜਾਂ ਦੀਪ। ਤੇ ਦੀਪ ਦਾ ਅਰਥ ਹੈ ਚਾਨਣ ਕਰਨ ਵਾਲਾ। ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਦੀਵਾ ਸ਼ਬਦ, ਦੀਪ ਸ਼ਬਦ ਗ੍ਰਾਮਰ ਦਾ ਉਹ ਸ਼ਬਦ ਹੈ ਜਿਹਦਾ ਦੋਵਾਂ ਰੂਪਾਂ 'ਚ ਗੁਰਮੁਖੋ ਇੱਕੋ ਹੀ ਆਪਾਂ ਸ਼ਬਦ ਕਈ ਅਰਥ ਬਣਦਾ ਹੈ। ਤੇ ਜਦੋਂ ਥੋੜ੍ਹੀ ਜਿਹੀ ਆਰਬਲਾ ਹੋਈ, ਮਾਂ ਪਿਓ ਗੁਰੂ ਕੋਲੋਂ ਮਿਲੀ ਦਾਤ ਦਾ ਸ਼ੁਕਰਾਨਾ ਕਰਨ ਵਾਸਤੇ ਮਹਾਰਾਜ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਲੈ ਕੇ ਜਾਂਦੇ ਨੇ। ਇਹ ਕੁਦਰਤ ਨਾਲ ਇੱਕ ਬਾਤ ਚੇਤੇ ਰੱਖਿਓ ਜ਼ਿੰਦਗੀ 'ਚ, ਆਪਾਂ ਪਰਿਵਾਰਾਂ ਵਾਲੇ ਆ, ਬੱਚੇ ਨੇ ਉਹ ਨਹੀਂ ਸਿੱਖਣਾ ਜੋ ਤੁਸੀਂ ਬੱਚੇ ਨੂੰ ਸਿਖਾਉਣਾ ਚਾਹੁੰਦੇ ਹੋ। ਬੱਚੇ ਦੇ ਸਿੱਖਣ ਦੇ ਨਾ 3 ਪਾਰਟ ਹੁੰਦੇ ਨੇ, 3 ਪੀਰੀਅਡ ਹੁੰਦੇ ਨੇ। ਪਹਿਲਾ ਹੁੰਦਾ ਹੈ ਇੱਕ ਦਿਨ ਤੋਂ ਲੈ ਕੇ 5 ਸਾਲ ਦੀ ਉਮਰ, ਦੂਜਾ ਹੁੰਦਾ 5 ਸਾਲ ਤੋਂ ਲੈ ਕੇ 12 ਸਾਲ ਦੀ ਉਮਰ, ਤੀਜਾ ਹੁੰਦਾ 12 ਤੋਂ ਲੈ ਕੇ 18 ਸਾਲ ਦੀ ਉਮਰ। ਜਿਹੜਾ ਪਹਿਲਾ ਹਿੱਸਾ ਨਾ ਬੱਚੇ ਦੀ ਜ਼ਿੰਦਗੀ ਦਾ, ਇਹ ਬਹੁਤ ਅਹਿਮ ਹੈ 5 ਸਾਲ ਤੱਕ। ਇਹ 5 ਸਾਲਾਂ 'ਚ ਤੁਸੀਂ ਬੱਚੇ ਨੂੰ ਕੋਈ ਬਹੁਤੀ ਵਿੱਦਿਆ ਨਹੀਂ ਸਿਖਾ ਸਕਦੇ। ਤੁਸੀਂ ਕਦੇ ਬ੍ਰੇਨ ਦੀ ਸਾਇੰਸ ਨੂੰ ਪੜ੍ਹ ਲਿਓ, ਮੈਂ ਨਹੀਂ ਕਹਿ ਰਿਹਾ, ਠੀਕ ਹੈ, ਰੇਅਰ ਚਾਂਸ ਕੋਈ ਹੋਵੇ ਉਹ ਬਾਤ ਵੱਖਰੀ ਹੈ। ਨਹੀਂ, ਜੋ 5 ਜਾਂ 4 ਸਾਲ ਤੱਕ ਬੱਚਾ ਪੜ੍ਹਦਾ ਹੈ ਉਹਨੂੰ ਜ਼ਿੰਦਗੀ ਚੇਤੇ ਨਹੀਂ ਰਹਿੰਦਾ। ਇਹ ਕੁਦਰਤ ਦੀ ਖੇਡ ਹੈ, ਕਿਉਂਕਿ 5 ਸਾਲ ਦੇ ਬੱਚੇ ਦੇ ਦਿਮਾਗ ਵਿੱਚ ਕੋਈ ਚੀਜ਼ਾਂ ਤੁਸੀਂ ਸਟੋਰਜ ਕਰਨੀਆਂ ਸ਼ੁਰੂ ਕਰ ਦਿਓਗੇ, ਕੁਦਰਤ ਨਾਲ ਵੱਡਾ ਹੋ ਕੇ ਸਟ੍ਰੈਸ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋਏਗਾ। ਤਾਂ ਹੀ ਤੁਸੀਂ ਵੇਖੋ ਕਿਸੇ ਵੀ ਦੇਸ਼ ਵਿੱਚ ਜਿਹੜੀ ਵਿੱਦਿਆ ਹੈ ਉਹ 5 ਸਾਲ ਤੋਂ ਬਾਅਦ ਸ਼ੁਰੂ ਹੁੰਦੀ ਫਸਟ ਕਲਾਸ। ਇਹਦਾ ਵੀ ਇੱਕ ਕਾਰਨ ਹੈ। 5 ਸਾਲ ਦੀ ਉਮਰ ਤੱਕ ਫਿਰ ਬੱਚਾ ਸਿੱਖਦਾ ਕੀ ਹੈ? ਉਹ ਸਿੱਖਦਾ ਜੋ ਵੇਖਦਾ ਹੈ।
ਜੋ ਸੁਣਦਾ ਹੈ। ਹੁਣ ਮਾਤਾ ਤੇ ਪਿਤਾ ਕੋਲ ਬਿਠਾ ਕੇ ਬਾਬਾ ਜੀ ਨੂੰ ਬਾਣੀ ਪੜ੍ਹਦੇ ਨੇ ਤੇ ਗੁਰੂ ਰਾਮਦਾਸ ਸਾਹਿਬ ਦੇ ਚਰਨਾਂ 'ਚ ਲਿਜਾਂਦੇ ਨੇ। ਇਹ ਨਹੀਂ ਕਹਿੰਦੇ ਤੂੰ ਸੇਵਾ ਕਰ। ਜਦੋਂ ਮਾਂ ਪਿਓ ਸੇਵਾ ਕਰਦੇ ਨੇ ਨਾ, ਤੇ ਕੁਦਰਤ ਨੇ ਵੀ, ਮੈਂ ਸ਼ਬਦ ਪੂਰਾ ਹੀ ਵਰਤ ਰਿਹਾ, ਇਤਿਹਾਸ ਨੇ ਸ਼ਬਦ ਦੀਪ, ਭਾਈ ਦੀਪਾ ਕਈ ਵਰਤੇ ਨੇ। ਬਾਬਾ ਦੀਪ ਸਿੰਘ ਜੀ ਹੋਰੀ ਬਚਪਨ ਵਿੱਚ ਮਾਤਾ ਪਿਤਾ ਦੇ ਨਾਲ ਜਾਂਦੇ ਨੇ, ਜੇ ਉਹ ਭਾਂਡੇ ਮਾਂਜਦੇ ਨੇ ਤੇ ਉਹ ਭਾਂਡੇ ਮਾਂਜਣ ਲੱਗ ਜਾਂਦੇ। ਤਾਂ ਅੱਜ ਕੀ ਹੋਇਆ, ਬੱਚਾ 2-2.5 ਸਾਲ ਦਾ ਬੈਠਾ ਹੁੰਦਾ ਹੈ, ਆਪਾਂ ਬੱਚੇ ਸਾਹਮਣੇ ਵਾਰ-ਵਾਰ ਫੋਨ ਯੂਜ਼ ਕਰਦੇ ਹਾਂ ਤੇ ਬੱਚਾ ਕਹਿੰਦਾ ਮੇਰਾ ਕਿੱਥੇ ਹੈ, ਮੈਨੂੰ ਵੀ ਦਿਓ। ਕਾਰਨ ਉਹ ਸਿੱਖ ਥੋੜ੍ਹੀ ਰਿਹਾ, ਉਹ ਵੇਖ ਰਿਹਾ ਤੇ ਵੇਖ ਕੇ ਉਹ ਆਪੇ ਸਿੱਖ ਰਿਹਾ। ਪੁਰਾਣੇ ਟਾਈਮ 'ਚ ਵੇਖੋ, ਕੋਈ ਖੇਤੀ ਕਰਦਾ ਹੈ, ਜ਼ਿਮੀਂਦਾਰਾਂ ਦੇ ਬੱਚੇ ਟਰੈਕਟਰ ਬਣਾ ਕੇ ਖੇਡਦੇ ਸੀ, ਬਾਣੀਆਂ ਦੇ ਬੱਚੇ, ਵਪਾਰ ਕਰਨ ਵਾਲਿਆਂ ਦੇ ਬੱਚੇ ਜਿਹੜੇ ਡੱਬਿਆਂ ਦੇ ਢੱਕਣ ਹੁੰਦੇ ਸੀ ਉਹਦੀਆਂ ਤੱਕੜੀਆਂ ਬਣਾ ਲੈਂਦੇ ਸੀ। ਸਿਖਾਇਆ ਕੀ ਨਹੀਂ ਸੀ, ਬੱਚਾ ਵੇਖ ਰਿਹਾ ਹੈ। ਕੋਸ਼ਿਸ਼ ਕਰੋ 5 ਸਾਲ ਦੀ ਉਮਰ ਤੱਕ ਬੱਚੇ ਸਾਹਮਣੇ ਕੁਝ ਵੀ ਵੈਸੇ ਤੇ ਕਰਨਾ ਹੀ ਨਹੀਂ ਚਾਹੀਦਾ। ਕਦੇ ਝੂਠ ਨਾ ਬੋਲੋ, ਕਦੇ ਗਲਤ ਨਾ ਬੋਲੋ। ਤੇ ਸਾਧ ਸੰਗਤ ਜੀ ਤਾਂ ਕਿ ਜਿਹੜਾ ਸਾਡਾ ਬੱਚਾ ਹੈ ਉਹ ਕੁਝ ਸਿੱਖ ਸਕੇ। ਖੈਰ ਬਾਬਾ ਦੀਪ ਸਿੰਘ ਦਾ ਜਿਹੜਾ ਬਚਪਨ ਹੈ ਨਾ ਪਿਆਰਿਓ, ਉਹ ਇਸੇ ਤਰੀਕੇ ਨਾਲ ਗੁਜ਼ਰਿਆ। ਉਹਨਾਂ ਨੇ ਮਾਤਾ ਪਿਤਾ ਦੇ ਕੋਲੋਂ ਗੁਰੂ ਰਾਮਦਾਸ ਸਾਹਿਬ ਕੋਲ ਆਉਣਾ ਸਿੱਖਿਆ, ਬੈਠਣਾ ਸਿੱਖਿਆ। ਮੈਨੂੰ ਅਜੇ ਚੇਤੇ ਹੈ, ਮੈਂ ਆਪਣੀ ਬਾਤ ਨਹੀਂ ਪਾਉਣ ਲੱਗਾ, ਇੱਕ ਸਿਧਾਂਤ ਹੈ। ਨਿੱਕੇ ਨਿੱਕੇ ਹੁੰਦੇ ਬਜ਼ੁਰਗ ਜਦੋਂ ਲੈ ਕੇ ਜਾਂਦੇ ਸੀ ਨਾ ਸ਼੍ਰੀ ਅੰਮ੍ਰਿਤਸਰ ਸਾਹਿਬ, ਤੇ ਕਦੇ ਆਹ ਬਾਤਾਂ ਹੀ ਨਹੀਂ ਸੀ ਸੁਣੀਆਂ ਵੀ ਸਾਨੂੰ ਕਮਰਾ ਨਹੀਂ ਮਿਲਿਆ, ਸਾਨੂੰ ਰਹਿ। ਵੇਖੋ ਅਸੀਂ ਰੋਜ਼ ਦੋ ਦੋ ਮੰਜ਼ਲੀਆਂ ਕੋਠੀਆਂ 'ਚ ਰਹਿੰਦੇ, ਇੱਥੇ ਪੈ ਲਈਏ ਕਮਰਿਆਂ ਜਿੰਨਾ ਮਰਜ਼ੀ। ਬੰਦਾ ਉੱਥੇ ਵੀ ਖਿਆਲ ਕਰਦਾ ਵੀ ਠੀਕ ਹੈ, ਕੋਈ ਬਿਮਾਰ ਹੋਵੇ, ਕਿਸੇ ਦੀ ਕੋਈ ਮਜਬੂਰੀ ਹੋਵੇ, ਬਾਤ ਵੱਖਰੀ ਹੈ, ਪਰ ਖਿਆਲਾਤ ਨਾ ਹੋਵੇ। ਤੇ ਪੁਰਾਣੇ ਬਜ਼ੁਰਗ ਹਮੇਸ਼ਾ ਪਰਿਕਰਮਾ ਵਿੱਚ ਸੌਣ ਨੂੰ ਕਹਿੰਦੇ ਸਨ। 10 ਵਜੇ 10:30 ਪਾਲਕੀ ਸਾਹਿਬ ਚਲੀ ਜਾਣੀ, 1:30 2 ਵਜੇ ਤੱਕ ਤੁਸੀਂ ਪਰਿਕਰਮਾ ਦੇ ਬਰਾਂਡਿਆਂ ਜਿਹੜਾ ਆਰਾਮ ਕਰਨਾ ਕਰ ਲਓ, ਫਿਰ ਉੱਠੋ 2 ਵਜੇ ਤੇ ਅੰਮ੍ਰਿਤ ਵੇਲੇ ਸੇਵਾ ਕਰ, ਇਸ਼ਨਾਨ ਕਰੋ, ਸੇਵਾ ਕਰੋ, ਮਹਾਰਾਜ ਦੀ ਪਾਲਕੀ ਆਉਂਦੇ ਦੇ ਦਰਸ਼ਨ ਕਰੋ ਤੇ 9 ਵਜੇ ਨੂੰ ਘਰ ਵਾਪਸ ਵੀ ਆ ਜਾਂਦੇ ਸੀ। ਫਿਰ ਬੱਚਾ ਉੱਦਾਂ ਸਿੱਖਦਾ ਪਿਆਰਿਓ। ਇਹ ਸਭ ਕੁਝ ਬਾਬਾ ਦੀਪ ਸਿੰਘ ਜੀ ਹੋਰਾਂ ਨੇ ਮਾਤਾ ਪਿਤਾ ਦੇ ਕੋਲੋਂ ਸਿੱਖਿਆ। ਅੰਮ੍ਰਿਤ ਵੇਲੇ ਜਾਗਣਾ, ਅੰਮ੍ਰਿਤ ਬਾਣੀ ਨਾਲ ਜੁੜਨਾ, ਅੰਮ੍ਰਿਤ ਨਾਲ ਜੁੜਨਾ, ਇਹ ਸਾਰੇ ਜੀਵਨ ਦੇ ਚੱਲਦੇ ਆ। 1682 ਤੋਂ ਬਾਅਦ 1693 ਆ ਗਿਆ। 93-94 ਦੇ ਵਿੱਚ ਬਾਬਾ ਦੀਪ ਸਿੰਘ ਜੀ ਨੂੰ ਬਾਬਾ ਦੀਪ ਸਿੰਘ ਜੀ ਦੇ ਮਾਤਾ ਪਿਤਾ ਸੰਗਤਾਂ ਦੇ ਨਾਲ ਪਹੂਵਿੰਡ ਤੋਂ ਪਹਿਲੀ ਵਾਰ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਗਏ। ਕਲਗੀਧਰ ਪਾਤਸ਼ਾਹ ਮਹਾਰਾਜ ਸ਼੍ਰੀ ਅਨੰਦਪੁਰ ਸਾਹਿਬ ਨੇ। ਇੱਕ ਬਾਤ ਚੇਤੇ ਰੱਖਿਓ, ਅੱਜ ਅਸੀਂ ਬੜੇ ਭਾਗਾਂ ਵਾਲੇ ਹਾਂ। ਤੁਸੀਂ ਹੈਰਾਨ ਹੋਵੋਗੇ, ਪੁਰਾਣੇ ਟਾਈਮਾਂ 'ਚ ਨਾ ਸਿੱਖ ਸੰਗਤਾਂ ਕਈ ਵਾਰੀ ਇਹੋ ਜਿਹੇ ਵੀ ਪ੍ਰੇਮੀ ਹੁੰਦੇ ਸੀ ਜਿਨ੍ਹਾਂ ਨੂੰ ਇੱਕ ਗੁਰੂ ਸਰੀਰ ਦੇ ਦੋ ਗੁਰੂ ਸਰੀਰਾਂ ਦੇ ਦਰਸ਼ਨ ਹੀ ਨਹੀਂ ਸੀ ਹੁੰਦੇ, ਤਾਂ ਹੀ ਨਹੀਂ ਸੀ ਨਾ ਪਤਾ ਲੱਗਦਾ। ਜਿਵੇਂ ਕਾਬਲ ਤੋਂ ਸੰਗਤ ਆਈ, ਤੇ ਪਤਾ ਥੋੜ੍ਹੀ ਹੈ ਵੀ ਗੁਰੂ ਕੌਣ ਹੈ। ਗੁਰੂ ਅਰਜਨ ਦੇਵ ਸਾਹਿਬ, ਗੁਰੂ ਰਾਮਦਾਸ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਫੇਰ ਉਹ ਸੰਗਤ ਪਿਪਲੀ ਸਾਹਿਬ ਰੁਕਦੀ ਹੈ। ਇਸ ਲਈ ਕਾਫੀ ਕਾਫੀ ਲੰਬਾ ਟਾਈਮ ਨਿਕਲ ਜਾਂਦਾ ਸੀ ਗੁਰਮੁਖੋ ਗੁਰੂ ਦੇ ਦੀਦਾਰ ਕੀਤੇ ਆ। ਤੇ ਹੁਣ 11 ਸਾਲਾਂ ਦੀ ਆਰਬਲ ਹੋ ਗਈ ਲਗਭਗ ਬਾਬਾ ਦੀਪ ਸਿੰਘ ਜੀ ਦੀ, ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਉਮਰ 11 ਸਾਲ ਹੈ, ਪਰ ਹੁੰਦੜ ਹੇਲ ਜਿਹਨੂੰ ਕਹਿੰਦੇ ਕੱਦ ਕਾਠ ਚੰਗਾ ਹੈ। ਤੇ ਜਦੋਂ ਕੁਝ ਦਿਨ ਰਹਿ ਕੇ ਇੱਥੇ ਸੇਵਾ ਕੀਤੀ ਨਾ, ਤੇ ਬਾਬਾ ਦੀਪ ਸਿੰਘ ਜੀ ਵੱਲ ਝਾਤੀ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਨਦਰ ਸਵੱਲੀ ਕੀਤੀ। ਕਹਿਣ ਲੱਗੇ, ਭਾਈ ਭਗਤੂ ਜੀ, ਤੁਹਾਨੂੰ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ, ਵੱਡੇ ਸਤਿਗੁਰਾਂ ਨੇ ਕਿਰਪਾ ਕਰਕੇ ਦਾਤ ਦਿੱਤੀ ਹੈ, ਤੇ ਤੁਸੀਂ ਇੱਕ ਕੰਮ ਕਰੋ ਵੀ ਇਹਨੂੰ ਗੁਰੂ ਦਰ ਲਈ ਭੇਟਾ ਕਰੋ। ਕੁਝ ਟਾਈਮ ਇਹਨੂੰ ਗੁਰੂ ਕੋਲ ਛੱਡੋ, ਗੁਰੂ ਦੇ ਦਰ ਤੇ ਛੱਡੋ, ਇਹਨੂੰ ਸੇਵਾ ਤੇ ਸਿਮਰਨ ਦੀ ਦਾਤ ਜਾਚ ਆ ਜਾਏ। ਆਪਾਂ ਪਰਿਵਾਰਾਂ ਵਾਲੇ ਗੁਰਮੁਖੋ ਸ਼ਹਾਦਤ ਦੀ ਬਾਤ ਤੇ ਆਪਾਂ ਕਰਨੇ ਆ, ਪਰ ਤੁਸੀਂ ਸੋਚਿਓ 11 ਸਾਲਾਂ ਬਾਅਦ ਘਰ ਵਿੱਚ ਪੁੱਤਰ ਧੀ ਆਏ, ਇਕਲੌਤਾ ਹੀ ਬੱਚਾ ਹੋਵੇ, ਤੇ ਉਹ ਵੀ ਮਹਾਰਾਜ ਗੁਰੂ ਕਲਗੀਧਰ ਪਾਤਸ਼ਾਹ ਕਹਿਣ ਵੀ ਸਾਡੇ ਕੋਲ ਛੱਡ ਜਾਓ। ਕਿਉਂ? ਇਤਿਹਾਸ ਇੱਕ ਪ੍ਰੇਰਨਾ ਦਿੰਦਾ, ਗੁਰੂ ਕੋਲੇ ਛੱਡਣਾ ਕੀ ਹੁੰਦਾ ਹੈ? ਗੁਰੂ ਦੀ ਮੱਤ ਨੂੰ ਗ੍ਰਹਿਣ ਕਰਨਾ, ਧਾਰਨ ਕਰਨਾ। ਅੱਜ ਕੋਲ ਰਹਿਣ ਦਾ ਮਤਲਬ ਸਰੀਰ ਕਰਕੇ ਕੋਲੇ ਰਹਿਣਾ ਨਹੀਂ ਹੁੰਦਾ। ਆਪਾਂ ਪੜ੍ਹੇ ਸਨ ਬਚਨ ਨਾਨਕ ਸਤਿਗੁਰ, ਇਸ ਤਰੀਕੇ ਨਾਲ ਗੁਰੂ ਦੀ ਪ੍ਰਾਪਤੀ ਹੁੰਦੀ ਕਦੋਂ? ਜਾਂ ਮਨ ਰਹੈ ਹਦੂਰ, ਨਾਨਕ ਸਤਿਗੁਰ ਤਾ ਮਿਲੈ। ਜਾਂ ਮਨ ਰਹੈ ਹਦੂਰ। ਬਾਬਾ ਦੀਪ ਸਿੰਘ ਜੀ ਨੂੰ ਮਾਤਾ ਪਿਤਾ ਮਹਾਰਾਜ ਕਲਗੀਧਰ ਪਾਤਸ਼ਾਹ ਦੀ ਆਗਿਆ ਨਾਲ 1693-94 ਵਿੱਚ ਅਨੰਦਪੁਰ ਸਾਹਿਬ ਛੱਡ ਆਏ। ਹੁਣ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਹਾਨ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਕੋਲ ਰਹੇ, ਡਿਊਟੀ ਲੱਗੀ ਹੈ ਭਾਈ ਮਣੀ ਸਿੰਘ ਹੋਰਾਂ ਦੀ, ਜਿਨ੍ਹਾਂ ਦਾ ਨਾਮ ਉਸ ਸਮੇਂ ਭਾਈ ਮਣੀਆਂ ਹੈ। ਭਾਈ ਮਣੀ ਸਿੰਘ ਜੀ ਨੂੰ ਮਹਾਰਾਜ ਨੇ ਕਿਹਾ, ਤੁਸੀਂ ਇਹਨਾਂ ਨੂੰ ਪਹਿਲਾਂ ਅੱਖਰਾਂ ਦੀ ਵਿੱਦਿਆ ਦਿਓ। ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਨੇ ਗੁਰਬਾਣੀ ਦੀ ਸੰਥਿਆ, ਗੁਰਬਾਣੀ ਦੀ ਲੇਖਣੀ, ਫਾਰਸੀ, ਅਰਬੀ, ਇਹ ਸਾਰੀਆਂ ਭਾਸ਼ਾਵਾਂ ਭਾਈ ਮਣੀ ਸਿੰਘ ਹੋਰਾਂ ਕੋਲ ਪੜ੍ਹੀਆਂ। ਭਾਈ ਮਣੀ ਸਿੰਘ ਚੇਤੇ ਰੱਖਣਾ 1658 ਵਿੱਚ ਕੀਰਤਪੁਰ ਸਾਹਿਬ ਆਏ ਸਨ, ਜਦੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਗੁਰਤਾ ਗੱਦੀ 'ਤੇ ਨੇ। ਭਾਈ ਮਣੀ ਸਿੰਘ ਹੋਰਾਂ ਦਾ ਆਗਮਨ ਜਨਮ ਹੈ ਜਿਹੜਾ ਉਹ 1600 ਤੇ ਗੁਰਮੁਖੋ 44 ਦਾ ਹੈ। ਉਹ 14 ਸਾਲਾਂ ਦੀ ਉਮਰ 'ਚ ਆ ਗਏ ਸਨ। ਔਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਮਹਾਨ ਸੇਵਾਵਾਂ ਨੇ ਭਾਈ ਮਣੀ ਸਿੰਘ ਦੀਆਂ। ਦੋ ਕੌਮ ਅੰਦਰ ਵੱਡੇ ਵਿਦਵਾਨ ਨੇ ਜਿਨ੍ਹਾਂ ਨੇ ਸਭ ਤੋਂ ਵੱਧ ਬਾਣੀ ਲਿਖੀ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖੀ ਹੈ, ਪਰ ਜੇ ਆਪਾਂ ਜ਼ਿਆਦਾ ਲਿਖਣ ਦਾ ਜ਼ਿਕਰ ਕਰਾਂਗੇ ਫਿਰ ਬਾਬਾ ਸੰਸ ਰਾਮ ਦਾ ਜ਼ਿਕਰ ਆਏਗਾ। ਇਹ ਗੁਰੂ ਅਮਰਦਾਸ ਸਾਹਿਬ ਦੇ ਪੋਤਰੇ ਨੇ, ਬਾਬੇ ਮੋਹਨ ਦੇ ਪੁੱਤਰ ਨੇ, ਦੂਜੇ ਭਾਈ ਮਣੀ ਸਿੰਘ ਨੇ। ਹੁਣ ਭਾਈ ਮਣੀ ਸਿੰਘ ਨੇ ਗੁਰਬਾਣੀ ਲਿਖਣੀ ਸਿਖਾਈ, ਸੰਥਿਆ ਦਿੱਤੀ। ਜਿਹੜੀ ਸ਼ਸਤਰ ਤੇ ਸ਼ਾਸਤਰ ਵਿੱਦਿਆ ਹੈ, ਹਥਿਆਰਾਂ ਦੀ ਸਿਖਲਾਈ ਹੈ, ਉਹ ਵੀ ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਮਿਲੀ। ਸਮਾਂ ਆ ਗਿਆ 1699 ਦਾ।
ਉਦੋਂ ਤੱਕ ਇੱਕ ਕਲਾ ਵਰਤੀ। ਇਹ ਮੇਰੇ ਬੋਲ ਨਹੀਂ, ਇਤਿਹਾਸ ਦੇ ਬੋਲ ਨੇ, ਬਾਕੀ ਕੱਲ੍ਹ ਜਿਤਨੀ ਬਾਤ ਹੋਏਗੀ ਸੁਣਿਓ ਧਿਆਨ ਨਾਲ। ਬਾਬਾ ਦੀਪ ਸਿੰਘ ਜੀ ਜਿੱਥੇ ਭਾਈ ਮਨੀ ਸਿੰਘ ਜੀ ਦੇ ਨਾਲ ਉਹਨਾਂ ਗੁਰਬਾਣੀ ਲਿਖਣੀ ਸਿੱਖੀ ਨਾ, ਉੱਥੇ ਸਭ ਤੋਂ ਵੱਡੀ ਕਲਾ ਇਹ ਹੈ, ਇਤਿਹਾਸ ਕਹਿੰਦਾ ਬਾਬਾ ਦੀਪ ਸਿੰਘ ਵਰਗੀ ਲੇਖਣੀ ਕਿਸੇ ਦੂਜੇ ਸਿੱਖ ਦੀ ਨਹੀਂ ਸੀ। ਲੇਖਣੀ ਦਾ ਮਤਲਬ ਉਹਨਾਂ ਦੀ ਲਿਖਾਈ ਬੜੀ ਸੁੰਦਰ ਸੀ। ਮੈਂ ਬੜੇ ਬੰਦਿਆਂ ਨੂੰ ਤੁਸੀਂ ਮਿਲਦੇ ਹੋਗੇ, ਵੈਸੇ ਉਹ ਲਿਖਣ ਦਾ ਰੁਝਾਨ ਨਹੀਂ ਰਿਹਾ ਕਿਉਂਕਿ ਕਿਤੇ ਕੰਪਿਊਟਰ ਆ ਗਿਆ, ਲੈਪਟਾਪ, ਇਹ ਹੋ ਗਈਆਂ ਚੀਜ਼ਾਂ। ਹੱਥ ਨਾਲ ਲਿਖਣ ਨੂੰ ਦੇਣਾ ਜਿਹੜਾ, ਉਹ ਤੁਹਾਡਾ ਦਿਮਾਗ ਬੜਾ ਲੱਗਦਾ, ਧਿਆਨ ਬੜਾ ਲੱਗਦਾ ਅਤੇ ਉਹਦੇ ਨਾਲ ਉਹ ਸ਼ਬਦ ਚੇਤੇ ਹੋ ਜਾਂਦੇ। ਤਾਂ ਹੀ ਭਾਈ ਗੁਰਦਾਸ ਜੀ ਨੇ, ਚਲੋ ਆਪਣੇ ਕੋਲ ਸਮਾਂ ਨਹੀਂ, ਭਾਈ ਗੁਰਦਾਸ ਜੀ ਕਹਿੰਦੇ ਸਭ ਤੋਂ ਵੱਡੀ ਸੇਵਾ ਹੈ ਕੋਈ ਸਿੱਖ ਗੁਰਬਾਣੀ ਦੀਆਂ ਪੋਥੀਆਂ ਲਿਖੇ ਤੇ ਲਿਖ ਕੇ ਵੰਡੇ। ਇਹ ਹੁਣ ਮਹਾਨ ਸੇਵਾ ਭਾਈ ਮਨੀ ਸਿੰਘ ਕਰ ਰਹੇ ਨੇ, ਨਾਲ ਸਹਾਇਕ ਸੇਵਾ ਬਾਬਾ ਦੀਪ ਸਿੰਘ ਨੇ ਸ਼ੁਰੂ ਕੀਤੀ। ਪਰ ਜਦੋਂ ਬਾਬਾ ਦੀਪ ਸਿੰਘ ਦੀ ਲਿਖਾਈ ਵੇਖੀ, ਭਾਈ ਮਨੀ ਸਿੰਘ ਹੋਰੀ ਵੀ ਬਲਿਹਾਰ ਹੋ ਗਏ, ਕਹਿਣ ਲੱਗੇ ਸਾਡੇ ਤੋਂ ਵੱਧ ਤੁਸੀਂ ਲਿਖਿਆ ਕਰੋ, ਕਿਉਂਕਿ ਤੁਹਾਡੀ ਤੇ ਸਾਡੀ ਲੇਖਣੀ ਵਿੱਚ ਇਹ ਫਰਕ ਹੈ, ਤੁਸਾਂ ਦੀ ਲਿਖਾਈ ਬੜੀ ਸੁੰਦਰ ਹੈ। ਹੁਣ 1699 ਤੱਕ ਬਾਬਾ ਦੀਪ ਸਿੰਘ ਜੀ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਣ ਤੱਕ ਮਹਾਰਾਜ ਦੇ ਦਰ 'ਤੇ ਰਹੇ। 1701 ਵਿੱਚ ਜਦੋਂ ਬਾਬਾ ਦੀਪ ਸਿੰਘ ਦੀ ਉਮਰ ਹੋਈ ਹੈ ਗੁਰਮੁਖੋ 19 ਸਾਲ, ਉਦੋਂ ਤੱਕ ਸਾਰੀ ਸ਼ਸਤਰ ਵਿੱਦਿਆ, ਘੋੜਸਵਾਰੀ ਸਭ ਸਿੱਖ ਲਿਆ। ਮੈਂ ਇਹ ਸ਼ਬਦ ਵਰਤਦਾ, ਕਲਮ ਤੇ ਕਿਰਪਾਨ ਦੋਵਾਂ ਨੂੰ ਚਲਾਉਣਾ ਅਨੰਦਪੁਰ ਸਾਹਿਬ ਸਿੱਖਿਆ। ਸਮਾਂ ਤੇ ਲੱਗੇਗਾ ਪਰ ਬਾਤ ਜ਼ਰੂਰ ਸਾਂਝੀ ਕਰਾਂਗੇ। ਜਿੱਥੇ ਅੱਲਾ ਯਾਰ ਖਾਂ ਜੋਗੀ ਲਿਖਦਾ ਹੈ ਨਾ, ਉਹ ਕਹਿੰਦਾ ਕਰਤਾਰ ਕੀ ਸੁਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਹੋ ਤਾਰੀਫ ਗੋਬਿੰਦ ਕੀ ਉਹ ਕਮ ਹੈ। ਕਿਉਂ? ਲਾਲਾ ਦੌਲਤ ਰਾਏ ਲਿਖਦਾ ਹੈ, ਹੋਰ ਬੜੇ ਬੜੇ ਬੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ ਲਿਖਦੇ ਹੈ। ਕਹਿੰਦੇ ਮੈਂ ਲਿਖਣ ਲੱਗਦਾ ਗੁਰੂ ਗੋਬਿੰਦ ਸਿੰਘ ਸਾਹਿਬ ਬਾਰੇ, ਮੈਂ ਜ਼ਿਕਰ ਕਰਾਂ ਵੀ ਉਹਦੀ ਕਲਮ ਦਾ, ਕਿਵੇਂ ਉਹਨੇ ਜ਼ਮਨਾ ਦੇ ਕਿਨਾਰੇ ਬੈਠ ਕੇ, ਪਾਉਂਟਾ ਸਾਹਿਬ ਦੀ ਧਰਤੀ 'ਤੇ ਬੈਠ ਕੇ, ਜਿੱਥੇ ਪਾਉ ਟਿਕਾਇਆ ਪਾਉਂਟਾ ਸਾਹਿਬ ਹੋ ਗਿਆ। ਕਹਿਣ ਲੱਗੇ ਉਹਦੀ ਕਲਮ ਚੱਲੀ ਅਤੇ ਉਹਦੇ ਵਿੱਚੋਂ ਚਾਰ ਵਿਖੜੀਆਂ ਭਾਸ਼ਾ ਨਿਕਲੀਆਂ ਅਤੇ ਉਹਨਾਂ ਨੂੰ ਸੰਗ੍ਰਹਿ ਕਰਕੇ ਮਹਾਰਾਜ ਨੇ ਜਾਪ ਸਾਹਿਬ ਬਣਾ ਦਿੱਤਾ। ਚਾਰ ਵਿਖੜੀਆਂ ਭਾਸ਼ਾ ਦਾ ਸੰਗ੍ਰਹਿ ਹੈ। ਫਿਰ ਮਹਾਰਾਜ ਦੀ ਕਲਮ ਚੱਲੀ, ਵੱਖਰੀਆਂ ਵੱਖਰੀ ਪਵਿੱਤਰ ਬਾਣੀ ਉਤਰੀ। ਕਹਿਣ ਲੱਗਾ ਜਦੋਂ ਮੈਂ ਕਲਮ ਬਾਰੇ ਲਿਖਦਾ ਤਾਂ ਮੈਨੂੰ ਗੁਰੂ ਗੋਬਿੰਦ ਸਿੰਘ ਦੇ ਹੱਥਾਂ ਵਿੱਚ ਕਲਮ ਨਜ਼ਰ ਆਉਂਦੀ ਹੈ। ਜਦੋਂ ਮੈਂ ਜਰਨੈਲ ਬਾਰੇ ਲਿਖਦਾ ਮੈਨੂੰ ਕਿਰਪਾਨ ਨਜ਼ਰ ਆਉਂਦੀ ਹੈ। ਜਦੋਂ ਮੈਂ ਦਾਨੀਆਂ ਬਾਰੇ ਲਿਖਦਾ ਤਾਂ ਉਹਦੇ ਵਰਗਾ ਦਾਨੀ ਕੋਈ ਨਹੀਂ, ਉਹਦੇ ਵਰਗਾ ਜਰਨੈਲ ਕੋਈ ਨਹੀਂ, ਬਾਦਸ਼ਾਹ ਕੋਈ ਨਹੀਂ। ਕਹਿੰਦਾ ਲਿਖਦਿਆਂ ਲਿਖਦਿਆਂ ਮੈਂ ਸੋਚਣ ਲੱਗਦਾ ਵੀ ਲਿਖਾਂ ਤੇ ਲਿਖਾਂ ਕੀ, ਕਿਉਂਕਿ ਇੱਕੋ ਸਮੇਂ 'ਚ ਇੱਕੋ ਹੱਥ 'ਚ ਕਲਮ ਵੀ ਹੈ ਅਤੇ ਕਿਰਪਾਨ ਵੀ ਹੈ। 42 ਸਾਲਾਂ ਤੋਂ ਵੀ ਇੱਕ ਡੇਢ ਮਹੀਨਾ ਘੱਟ ਆਰਬਲਾ ਕਲਗੀਧਰ ਦੀ ਹੈ, ਪਰ ਸਭ ਕੁਝ ਇੰਨੇ ਸਮੇਂ ਅੰਦਰ ਵਰਤਾ ਦਿੱਤਾ। ਜਿਹਦਾ ਗੁਰੂ ਪੂਰਾ ਨਾ, ਤੁਸੀਂ ਸੁਣਿਆ ਤੇ ਫਿਰ ਜਦੋਂ ਉਹਨੇ ਗੁਰੂ ਨੇ ਬਖਸ਼ਿਸ਼ ਕੀਤੀ ਨਾ, ਇਹ ਦੋਵੇਂ ਦਾਤਾਂ ਗੁਰਮੁਖੋ ਗੁਰੂ ਕੇ ਮਹਾਨ ਸਿੱਖਾਂ ਨੂੰ ਮਿਲੀਆਂ, ਜਿਨ੍ਹਾਂ ਵਿੱਚੋਂ ਭਾਈ ਮਨੀ ਸਿੰਘ ਤੇ ਬਾਅਦ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਨੇ ਕਲਮ ਵੀ ਚਲਾਉਣੀ ਸਿੱਖ ਲਈ ਹੈ, ਕਿਰਪਾਨ ਵੀ ਚਲਾਉਣੀ ਸਿੱਖ ਲਈ ਹੈ। ਅਨੰਦਪੁਰ ਸਾਹਿਬ ਦੀ ਧਰਤੀ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ, ਮਾਤਾ ਪਿਤਾ ਨੇ ਛਕਿਆ, ਮਾਤਾ ਜਿਉਣ ਕੌਰ ਹੋ ਗਏ, ਪਿਤਾ ਭਾਈ ਭਗਤ ਸਿੰਘ ਹੋ ਗਏ, ਸ਼ਹੀਦ ਬਾਬਾ ਦੀਪ ਸਿੰਘ ਉਹ ਬਾਬਾ ਦੀਪ ਸਿੰਘ ਹੋ ਗਏ। 19 ਸਾਲਾਂ ਦੀ ਉਮਰ ਵਿੱਚ ਮਾਤਾ ਪਿਤਾ ਗਏ, ਉਹਨਾਂ ਨੇ ਕਿਹਾ ਮਹਾਰਾਜ, ਹਰੇਕ ਮਾਂ ਪਿਓ ਦੀ ਇੱਕ ਇੱਛਾ ਹੈ ਕਿ ਅਸੀਂ ਸਾਡੀ ਪੀੜ੍ਹੀ ਹੈ ਜਿਹੜੀ ਉਹ ਅੱਗੇ ਚੱਲੇ। ਮਹਾਰਾਜ ਕਹਿੰਦੇ ਬਿਲਕੁਲ ਅਸੀਂ ਸਹਿਮਤ ਹਾਂ। ਮਹਾਰਾਜ ਨੇ ਕਿਹਾ, ਕਹਿਣ ਲੱਗੇ ਇਹਨੂੰ ਲਿਜਾਓ ਤੇ ਇਹਦੀ ਸ਼ਾਦੀ ਕਰੋ। ਮੈਂ ਵੈਸੇ ਇਸ ਪਾਸੇ ਤੁਹਾਨੂੰ ਲਿਜਾਣਾ ਨਹੀਂ, ਭਾਵੇਂ ਤੁਹਾਨੂੰ ਬਾਤ ਠੀਕ ਨਾ ਲੱਗੇ, ਪਰ ਇੱਕ ਗੱਲ ਇਤਿਹਾਸ ਦੇ ਪੰਨਿਆਂ ਤੋਂ ਸਿੱਖਿਓ। ਠੀਕ ਹੈ, ਬੰਦਾ ਇਹ ਕਹਿੰਦਾ ਰਹਿੰਦਾ ਵੀ ਸੈਟਲ ਹੋਣਾ, ਚੀਜ਼ਾਂ ਜ਼ਰੂਰੀ ਨੇ ਸਮੇਂ ਮੁਤਾਬਕ, ਪਰ ਇਤਨੀਆਂ ਵੀ ਜ਼ਰੂਰੀ ਨਹੀਂ ਕਿ ਬੰਦੇ ਦੀ ਜ਼ਿੰਦਗੀ ਇਹਦੇ 'ਚ ਗੁਜ਼ਰ ਜਾਏ। ਮੇਰੀ ਰਮਜ ਨੂੰ ਸਮਝਿਓ, ਸਾਡੇ ਇਤਿਹਾਸ ਅੰਦਰ ਭਾਵੇਂ ਆਪਾਂ ਕਹਾਂਗੇ ਜੀ ਉਹ ਟਾਈਮ ਹੋਰ ਹੁੰਦੇ ਸੀ, ਬੱਚਿਆਂ ਦੀ ਸ਼ਾਦੀ ਦਾ ਸਮਾਂ ਸਮੇਂ ਨਾਲ ਹੋਏ ਤੇ ਬਹੁਤ ਚੰਗਾ ਹੈ। 19 ਸਾਲਾਂ ਦੀ ਅਰਬਲਾ ਸੀ। ਚਲੋ ਅੱਜ ਥੋੜ੍ਹਾ ਅੱਗੇ ਚਲੇ ਜਾਓ, ਵਿਸ਼ਾ ਵੱਖਰਾ ਹੈ। ਬਾਬਾ ਦੀਪ ਸਿੰਘ ਨੂੰ ਜਦੋਂ ਤੋਰਨ ਲੱਗੇ ਨਾ ਅਨੰਦਪੁਰ ਸਾਹਿਬ ਤੋਂ ਮਹਾਰਾਜ ਨੇ ਕਿਹਾ ਸੀ ਤੁਸੀਂ ਵਾਪਸ ਨਹੀਂ ਆਉਣਾ, ਕਿਉਂਕਿ ਸਾਡੇ ਨਾ ਖਿਆਲਾਂ 'ਚ ਕਈ ਵਾਰੀ ਇਹ ਗੱਲ ਆਉਂਦੀ ਵੀ ਜਦੋਂ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ ਬਾਬਾ ਜੀ ਕਿੱਥੇ ਸਨ? ਮਹਾਰਾਜ ਨੇ ਕਿਹਾ ਤੁਸੀਂ ਆਪਣੇ ਇਲਾਕੇ 'ਚ ਰਹਿਣਾ, ਗੁਰਬਾਣੀ ਦੀਆਂ ਪੋਥੀਆਂ ਲਿਖਣੀਆਂ, ਪ੍ਰਚਾਰਨਾ ਤੇ ਪ੍ਰਸਾਰਨਾ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਸੇਵਾ ਹੈ ਇਹ 1696 ਵਿੱਚ ਮਿਲ ਗਈ ਸੀ ਭਾਈ ਮਨੀ ਸਿੰਘ ਨੂੰ, ਜਦੋਂ ਅਜੇ ਭਾਈ ਮਨੀ ਸਿੰਘ ਅੰਮ੍ਰਿਤ ਦੀ ਦਾਤ ਹੈ ਜਿਹੜੀ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਨਹੀਂ ਸੀ ਹੋਇਆ, ਇਹ 1696 'ਚ ਸੇਵਾ ਆ ਗਈ ਸੀ। ਤੇ ਮਹਾਰਾਜ ਨੇ ਕਿਹਾ ਬਾਬਾ ਦੀਪ ਸਿੰਘ ਜੀ ਨੂੰ ਤੁਸੀਂ ਉੱਥੇ ਭਾਈ ਮਨੀ ਸਿੰਘ ਹੋਰਾਂ ਦੇ ਨਾਲ ਸੇਵਾ ਨਿਭਾਉਣੀ, ਜਦੋਂ ਸਾਨੂੰ ਲੋੜ ਹੋਏਗੀ ਅਸੀਂ ਬੁਲਾ ਲਵਾਂਗੇ। ਭਾਈ ਮਨੀ ਸਿੰਘ ਜੀ ਹੋਰਾਂ ਨੂੰ ਬੁਲਾ ਲਿਆ ਸੀ ਮਹਾਰਾਜ ਨੇ 1702 ਦੇ ਵਿੱਚ। ਉਹ ਤੋਂ ਬਾਅਦ ਤੁਸੀਂ ਜਿਹਨੂੰ ਪਾਰਟ ਟਾਈਮ ਕਹਿ ਸਕਦੇ ਹੋ, ਨਾਲ ਨਾਲ ਬਾਬਾ ਦੀਪ ਸਿੰਘ ਜੀ ਇਹਨਾਂ ਸਥਾਨਾਂ ਦੀ ਸੇਵਾ ਵੇਖਦੇ ਰਹੇ, ਨਾਲ ਨਾਲ ਇਸ ਇਲਾਕੇ 'ਚ ਪ੍ਰਚਾਰ ਪ੍ਰਸਾਰ ਕਰਦੇ ਰਹੇ। ਇੱਧਰੋਂ 1704 ਆ ਗਿਆ, ਕਲਗੀਧਰ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਛੱਡਿਆ। ਮਹਾਰਾਜ ਜੀ ਚਮਕੌਰ ਸਾਹਿਬ ਤੋਂ ਆਲਮਗੀਰ ਸਾਹਿਬ, ਦੀਨਾ ਕਾਂਗੜ, ਖਿਦਰਾਣੀ ਦੀ ਢਾਬ, ਛੱਤਿਆਣਾ, ਪੱਕਾ ਕਲਾਂ ਹੁੰਦਿਆਂ ਦਮਦਮਾ ਸਾਹਿਬ ਪਹੁੰਚ ਗਏ। ਤੇ ਇੱਧਰੋਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਗੁਰਮੁਖੋ 1706 ਦੇ ਆਰੰਭ ਵਿੱਚ ਮਹਾਰਾਜ ਜੀ ਨੇ ਫਿਰ ਸਿੱਖਾਂ ਨੂੰ ਭੇਜਿਆ ਕਿ ਬਾਬਾ ਦੀਪ ਸਿੰਘ ਹੋਰਾਂ ਨੂੰ ਬੁਲਾ ਕੇ ਲਿਆਓ। ਸੁਨੇਹਾ ਲੈ ਕੇ ਸਿੱਖ ਜਾਂਦੇ ਨੇ, ਉਦੋਂ ਇਹ ਸੁਨੇਹੇ ਹੁੰਦੇ ਸੀ ਪਹੂਵਿੰਡ ਦੀ ਧਰਤੀ ਤੋਂ। ਸ਼ਹੀਦ ਬਾਬਾ ਦੀਪ ਸਿੰਘ ਜੀ ਨੂੰ ਮਹਾਰਾਜ ਜੀ ਨੇ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਗੁਰੂ ਕੀ ਕਾਂਸ਼ੀ ਵਿਖੇ ਬੁਲਾਇਆ। ਇੱਥੇ ਬੁਲਾ ਕੇ ਹੁਣ ਗੁਰਬਾਣੀ ਦੀ ਲੇਖਣੀ ਫਿਰ ਆਰੰਭ ਹੋਣ ਲੱਗੀ ਹੈ। ਇੱਥੇ ਭਾਈ ਮਨੀ ਸਿੰਘ ਨੂੰ ਲਿਖਾਰੀ ਲਾਇਆ, ਪਹਿਲਾ ਸਰੂਪ ਉਹਨਾਂ ਕੋਲੋਂ ਲਿਖਾਇਆ, ਉਪ ਲਿਖਾਰੀ ਬਾਬਾ ਦੀਪ ਸਿੰਘ ਜੀ ਹੋਰੀ ਲੱਗੇ। ਕਲਮਾਂ ਕਿਵੇਂ ਘੜੀਆਂ, ਸਭ ਕੁਝ ਕਿਵੇਂ ਹੋਇਆ। ਦਮਦਮਾ ਸਾਹਿਬ ਤੋਂ ਸ਼ਹਾਦਤ ਦਾ ਸਫ਼ਰ ਸ਼ੁਰੂ ਹੋਣਾ ਹੈ। ਇੱਕ ਬਾਤ ਜ਼ਰੂਰ ਅੱਜ ਹੀ ਚੇਤੇ ਰੱਖ ਕੇ ਜਾਇਓ, ਜਦੋਂ ਆਪਾਂ ਕਹੀਏ ਸਰਹੰਦ ਫਤਿਹ ਹੋਈ ਨਾ, ਤੇ ਜਦੋਂ ਚੱਪੜ ਚਿੜੀ ਦੇ ਮੈਦਾਨ ਦਾ ਜੰਗ ਜਿਹੜਾ ਉਹ 12 ਮਈ 1710 ਦਾ ਹੈ ਤੇ 14 ਮਈ 1710 ਨੂੰ ਸਰਹੰਦ ਫਤਿਹ ਹੈ। ਇਸ ਜੰਗ ਵਿੱਚ ਬਾਬਾ ਦੀਪ ਸਿੰਘ ਨੇ 27 ਸਾਲਾਂ ਦੀ ਉਮਰ ਹੋਈ ਸੀ, 28ਵਾਂ ਸਾਲ ਲੱਗਾ ਸੀ। ਚੱਪੜ ਚਿੜੀ ਦੇ ਮੈਦਾਨ ਵਿੱਚ ਸਭ ਤੋਂ ਵੱਧ ਜ਼ਖਮੀ ਬਾਬਾ ਦੀਪ ਸਿੰਘ ਹੋਏ ਨੇ। ਜਦੋਂ ਸਰਹੰਦ ਫਤਿਹ ਹੋ ਗਈ 14 ਮਈ 1710 ਨੂੰ, ਸਰਹੰਦ ਦੀ ਧਰਤੀ ਤੇ ਪਹਿਲਾ ਸਰਬੱਤ ਖਾਲਸਾ ਕਹਿ ਸਕਦੇ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਇਕੱਠਾ ਕੀਤਾ। ਇਕੱਠੇ ਹੋਏ ਸਰਬੱਤ ਖਾਲਸੇ ਵਿੱਚ 14 ਮਈ ਤੋਂ ਬਾਅਦ 1710 ਮਈ ਵਿੱਚ ਸਰਹੰਦ ਦੀ ਧਰਤੀ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬਾਬਾ ਦੀਪ ਸਿੰਘ ਦੀ ਮਹਾਨ ਸੇਵਾ ਨੂੰ ਵੇਖਦਿਆਂ ਪੰਥ ਵੱਲੋਂ ਇੱਕ ਖਿਤਾਬ ਦਿੱਤਾ ਗਿਆ। ਉਹ ਖਿਤਾਬ ਸੀ ਜਿੰਦਾ ਸ਼ਹੀਦ। 28 ਸਾਲਾਂ ਦੀ ਉਮਰ 'ਚ ਮਿਲਿਆ ਜੀ ਇਤਿਹਾਸ ਵਿੱਚ। ਉਸ ਖਿਤਾਬ ਕਰਕੇ ਹੀ ਬਾਬਾ ਦੀਪ ਸਿੰਘ ਨੂੰ ਸ਼ਹੀਦੀ ਫੌਜ ਦਾ ਖਿਤਾਬ ਮਿਲਿਆ। ਜਦੋਂ ਮਿਸਲਾਂ ਬਣੀਆਂ ਤਾਂ ਹੀ ਇਹਨਾਂ ਦੀ ਮਿਸਲ ਨੂੰ ਸ਼ਹੀਦੀ ਮਿਸਲ ਕਿਹਾ ਗਿਆ। ਇਹ ਜ਼ਿਕਰ ਆਪਾਂ ਕੱਲ੍ਹ ਕਰਾਂਗੇ, ਸਮਾਂ ਮੈਨੂੰ ਬਣਦਾ, ਭਾਵੇਂ ਆਪਾਂ ਅੱਗੇ 10 ਮਿੰਟ ਪਹਿਲਾਂ ਸਮਾਪਤੀ ਕਰਨੀ, ਰੂਟੀਨ ਹੁਕਮ ਹੋਇਆ ਸੀ 8 ਵਜੇ ਤੱਕ, ਹੋਰ 1-2 ਮਿੰਟ ਉੱਪਰ ਹੋ ਗਏ ਨੇ। ਇੱਥੋਂ ਫਿਰ ਤਲਵੰਡੀ ਸਾਬੋ ਤੋਂ ਬਾਬਾ ਜੀ ਦੀ ਸ਼ਹਾਦਤ ਤੱਕ ਦਾ ਜ਼ਿਕਰ ਤੇ ਨਾਲ ਨਾਲ ਅਗਲੀ ਵਿਚਾਰ ਕੱਲ੍ਹ ਦੇ ਦੀਵਾਨ ਅੰਦਰ ਜਿਹੜੀ ਹੋਏਗੀ ਉਸ ਸੰਦਰਭ 'ਚ ਆਪਾਂ ਵਿਚਾਰ ਨਾਲ ਜੁੜਾਂਗੇ। ਮੁਰੀਦ ਤੋਂ ਸ਼ਹੀਦ, ਕਲਮ ਤੋਂ ਕਿਰਪਾਨ, ਇਹ ਉਸ ਮਹਾਨ ਮਹਾਂਪੁਰਖ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜੀਵਨ ਹੈ, ਜਿਨ੍ਹਾਂ ਤੋਂ ਗੁਰੂ ਰਾਮਦਾਸ ਸਾਹਿਬ ਨੇ ਅਪਾਰ ਬਖਸ਼ਿਸ਼ ਕਰਕੇ ਦਾਤ ਦਿੱਤੀ ਹੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਗੁਰੂ ਗ੍ਰੰਥ ਸਾਹਿਬ ਦਾ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। ਭੁੱਲਾਂ ਦਾਸ ਦੀਆਂ ਸਮਝ ਕੇ ਛੱਡ ਦੇਣੀਆਂ ਬਚਨ ਸਤਿਗੁਰਾਂ ਦੇ ਇਤਿਹਾਸ ਤੇ ਜਾਣ ਕੇ ਆਪਣੇ ਅੰਦਰ ਵਸਾਉਣ ਦਾ ਆਪਾਂ ਯਤਨ ਕਰੀਏ। ਆਓ ਗੁਰੂ ਕੀ ਬਾਣੀ ਆਨੰਦ ਸਾਹਿਬ ਜੀ ਨਾਲ ਪ੍ਰੇਮ ਸਤਿਕਾਰ ਨਾਲ ਜੁੜੀਏ।